ਇਹਨਾਂ ਦੋਵਾਂ ਜੀਆਂ ਨੇ ਨਾ ਸਾਡਾ ਜੀਣਾ ਹੀ ਹਰਾਮ ਕੀਤਾ ਵਾ। ਇਦਾਂ ਕਰਦੀ ਆਂ, ਭੂਆ ਨੂੰ ਲਾਉਂਦੀ ਆ ਫੋਨ ਤੇ ਆਣ ਕੇ ਇਹਨਾਂ ਨੂੰ ਸੂਤਰ ਕਰਦੀ ਆ ਭੂਆ। ਇਦਾਂ ਤਾਂ ਇਹਨਾਂ ਨੇ ਹਟਣਾ ਨਹੀਂ ਆ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੂਨਮ, ਕਿੱਦਾਂ, ਠੀਕ ਠਾਕ?
ਹਾਂਜੀ ਭੂਆ ਜੀ, ਠੀਕ ਠਾਕ ਕਾਹਦੇ ਆ।
ਹਾਂ, ਕੀ ਹੋਇਆ ਵਾ?
ਬੜਾ ਕੁਛ ਹੋਇਆ ਭੂਆ ਜੀ, ਕੀ ਦੱਸਾਂ ਤੁਹਾਨੂੰ ਮੈਂ।
ਤੇ ਸਿੱਧੀ ਸਿੱਧੀ ਗੱਲ ਦੱਸ ਤੇ ਏਦਾਂ ਕੋ ਦੱਸਣ ਡਈ ਆ?
ਉਹ ਗੱਲ ਵੀ ਦੱਸਦੀ ਆ, ਏਦਾਂ ਕਰੋ ਤੁਸੀਂ ਇੱਥੇ ਆਓ ਘਰੇ, ਫੇਰ ਤੁਹਾਨੂੰ ਮੈਂ ਸਾਰੀ ਗੱਲ ਦੱਸਦੀ ਆ ਕੀ ਹੋਇਆ ਵਾ।
ਹਾਂ। ਦੱਸ ਤੇ ਦੇ ਕੀ ਹੋਇਆ, ਫੇਰ ਹੀ ਮੈਂ ਆਉਂਗੀ।
ਉਹ ਭੂਆ ਜੀ, ਆ ਜਿਹੜੇ ਦੋਵੇਂ ਜੀ ਆ ਨਾ, ਰਘਬੀਰ ਭਾਜੀ ਤੇ ਬਲਜੀਤ ਦੀਦੀ, ਇਹਨਾਂ ਨੇ ਬਹੁਤ ਸਾਨੂੰ ਤੰਗ ਕੀਤਾ ਵਾ।
ਆਹੋ। ਹਾਂ।
ਤੁਸੀਂ ਇੱਥੇ ਘਰੇ ਆਓ, ਫੇਰ ਤੁਹਾਨੂੰ ਸਾਰਾ ਕੁਝ ਪਤਾ ਲੱਗਣਾ ਵਾ ਕੀ ਹੋਇਆ ਤੇ ਕੀ ਨਹੀਂ ਹੋਇਆ।
ਆਹਾ, ਇਹ ਕੀ ਤੈਨੂੰ ਆਖਣ ਡਿਆ ਪਏ ਆ?
ਉਹ ਮੈਂ ਤੁਹਾਨੂੰ ਕਹਿਣ ਤੇ ਡਈ ਆ, ਇੱਥੇ ਆਓਗੇ ਫੇਰ ਹੀ ਦੱਸੂਗੀ, ਫੋਨ ਤੇ ਦੱਸਣ ਵਾਲੀ ਗੱਲ ਨਹੀਂ ਆ, ਘਰੇ ਆਓਗੇ ਸਾਰਾ ਕੁਝ ਪਤਾ ਲੱਗ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਆਉਣੀ ਆ।
ਤੁਸੀਂ ਏਦਾਂ ਕਰਿਓ, ਅੱਜ ਨਾ ਆਇਓ, ਕੱਲ ਨੂੰ ਆਇਓ, ਕੱਲ ਨੂੰ ਮੈਨੂੰ ਛੁੱਟੀ ਆ।
ਚੱਲ ਫਿਰ ਮੈਂ ਕੱਲ ਨੂੰ ਆ ਜਾਊਂਗੀ, ਥੋੜੀ ਸਵਾਤੇ ਆ ਜਾਊਂਗੀ, ਚੰਗਾ?
ਆਹੋ, ਟਾਈਮ ਨਾਲ ਆ ਜਿਓ ਤੁਸੀਂ।
ਚੱਲ ਠੀਕ ਵਾ, ਚੰਗਾ।
ਚੰਗਾ। ਹੁਣ ਆਊਗੀ ਭੂਆ ਤੇ ਵੇਖੀ ਹਾਂ ਬਟਵਾਰਾ ਕਿਵੇਂ ਨਹੀਂ ਹੁੰਦਾ, ਵੰਡ ਕੇ ਤੇ ਮੈਂ ਸਾਰਾ ਕੁਝ ਰਹੂੰਗੀ। ਆ ਜਿਹੜਾ ਰਘਵੀਰ ਭਾਜੀ ਜ਼ਿਆਦਾ ਸਿਆਣਾ ਬਣਦਾ ਵਾ ਨਾ, ਹੁਣ ਉਹਨੂੰ ਵੀ ਪਤਾ ਲੱਗ ਜੂਗਾ। ਮੰਮੀ ਨੇ ਤੇ ਵੈਸੇ ਹੀ ਸਾਡੀ ਸਾਈਡ ਲੈਣੀ ਆ ਤੇ ਭੂਆ ਵੀ ਮੇਰੇ ਵੱਲ ਆ। ਵੇਖੀ ਹਾਂ ਸਾਰਾ ਕੁਝ ਆਪਣੇ ਨਾਂ ਕਰਨਾ ਵਾ, ਜ਼ਿਆਦਾ ਹੀ ਹਿੱਸਾ ਲੈਣਾ ਇਹਨਾਂ ਨਾਲੋਂ। ਆਪੇ ਦੋਵੇਂ ਜੀ ਇੱਕ ਸਾਈਡ ਰਹਿਣਗੇ ਤੇ ਮੰਮੀ ਨੇ ਤੇ ਭੂਆ ਨੇ ਸਾਡੀ ਤਰਫਦਾਰੀ ਕਰਨੀ ਆ।
ਸਤਿ ਸ਼੍ਰੀ ਅਕਾਲ। ਮੈਂ ਕਿਹਾ ਬਲਜੀਤ ਨੇ ਮੇਰੇ ਵੱਲ ਵੇਖਣਾ ਹੀ ਨਹੀਂ ਲੱਗਦਾ।
ਨਹੀਂ, ਮੈਨੂੰ ਪਤਾ ਨਹੀਂ ਸੀ ਲੱਗਾ। ਕੋਈ ਗੱਲ ਨਹੀਂ, ਚਲੋ ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਅੱਜ ਹਾਂਜੀ ਠੀਕ ਠਾਕ, ਅਸੀਂ ਵੀ
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਕਿੱਦਾਂ, ਠੀਕ ਆ?
ਠੀਕ ਠਾਕ। ਬਹਿ ਜਾਓ।
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ। ਕਿੱਦਾਂ, ਗਈ ਨੀ ਕੰਮ ਤੇ, ਛੁੱਟੀ ਆ?
ਉਹ ਤੁਹਾਨੂੰ ਮੈਂ ਦੱਸਿਆ ਤੇ ਸਹੀ ਸੀ ਕੱਲ ਕਿ ਵੀ ਛੁੱਟੀ ਆ ਮੈਨੂੰ।
ਅੱਛਾ ਅੱਛਾ, ਠੀਕ ਆ।
ਹੋਰ ਸੁਣਾਓ ਭੈਣ ਜੀ ਬੱਚਿਆਂ ਦੀ? ਠੀਕ ਠਾਕ ਗਏ
ਠੀਕ ਵਾ।
ਹਲੋ ਭੂਆ ਜੀ।
ਕਾਰੋਬਾਰ ਤੇ?
ਹਾਂਜੀ ਗਏ ਜੋ।
ਅੱਛਾ, ਹੋਰ ਭਾਜੀ ਦਾ ਕੀ ਹਾਲ ਆ?
ਠੀਕ ਆ। ਬਲਜੀਤ, ਸਟੀਲ ਦੇ ਗਲਾਸ ਚ ਪਾਣੀ ਲਿਆਂਦਾ, ਕੋਈ ਕੱਚ ਦੇ ਚ ਲਿਆਉਂਦੀ, ਕੋਈ ਠੰਡਾ ਲਿਆਂਦੀ, ਤੂੰ ਤੇ ਭੂਆ ਦੇ ਪਾਣੀ ਮੱਥੇ ਮਾਰਿਆ ਵਾ।
ਭੂਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸੱਚੀ ਨਾ ਬਲਜੀਤ, ਮਾਸਾ ਜਿੰਨੀ ਤੈਨੂੰ ਅਕਲ ਹੈ ਨਹੀਂ ਆ ਕਿ ਕਿੱਦਾਂ ਪ੍ਰਾਹੁਣੇ ਨੂੰ ਕਿਸੇ ਨੂੰ ਪਾਣੀ ਫੜਾਉਣਾ ਕਿੱਦਾਂ। ਵੇਖ ਲੈ ਭਾਬੀ ਨਹੁੰ ਤੇਰੀ ਦੇ ਕੰਮ। ਥੋੜੀ ਬਹੁਤੀ ਅਕਲ ਦੱਸਗਾ, ਇੰਨੇ ਉਹ ਨਿਆਣੇ ਸਿਆਣੇ ਹੋਣ ਡਏ ਆ, ਵੱਡੀ ਹੋਈ ਆ, ਥੋੜੀ ਬਹੁਤੀ ਅਕਲ ਨਹੀਂ ਸਿਖਾਈ ਤੇਰੀ ਮੰਮੀ ਨੇ?
ਚੱਲ ਕੋਈ ਗੱਲ।
ਭੂਆ ਜੀ, ਕੀ ਪਤਾ ਤੁਹਾਨੂੰ ਮੇਰੇ 'ਚ ਹੀ ਗਲਤੀਆਂ ਕਿਉਂ ਨਜ਼ਰ ਆਉਂਦੀਆਂ ਵਾ। ਹੋਰ ਵੀ ਤੇ ਇੰਨੇ ਜਾਣੇ ਹੈਗੇ ਆ, ਹੋਰਨਾਂ ਨੂੰ ਤਾਂ ਕਦੀ ਤੁਸੀਂ ਕੁਛ ਨਹੀਂ ਕਿਹਾ। ਆ ਜਦੋਂ ਆਉਣਾ ਹੁੰਦਾ ਵਾ, ਆਹੋ ਗੱਲ ਕਹਿਣੀ ਹੁੰਦੀ, ਪਾਣੀ ਫੜਾਇਆ, ਗਲਾਸ ਹੀ ਫੜਾਇਆ, ਫਿਰ ਕੀ ਆ?
ਬਲਜੀਤ, ਅੱਜ ਕੱਲ੍ਹ ਸਾਰੇ ਸਮੇਂ ਪੜ੍ਹਿਆ ਲਿਖਿਆਂ ਦੇ, ਤੂੰ ਕਿਉਂ ਪੜ੍ਹ ਬਣ ਬਣ ਬਹਿਣ ਡਈ ਆ? ਐਦਾਂ ਦੇ ਕੰਮ ਨਹੀਂ ਕਰੀਦੇ। ਤਦੇ ਕਰਕੇ ਮੈਨੂੰ ਤੇਰੇ ਕੰਮ ਨਹੀਂ ਚੰਗੇ ਲੱਗਦੇ ਕਿ ਆਏ ਗਿਆ ਏਡੀ ਦੂਰੋਂ ਕੋਈ ਹੁੰਦਾ, ਉਹਨੂੰ ਚੱਜ ਦੇ ਗਲਾਸ 'ਚ ਪਾਣੀ ਆਵੇ, ਕੰਡੇ ਵੀ ਤਿੜਕੇ ਆ ਗਲਾਸ ਦੇ।
ਚੱਲ ਭੈਣ ਜੀ, ਛੱਡ, ਪਾਣੀ ਪੀ, ਇੰਨੀ ਨਾ ਆਉਂਦਿਆਂ ਤੱਤੀ ਹੋ।
ਹੈਂ? ਤੱਤੀ ਹੋਣਾ ਹੀ ਪੈਂਦਾ ਭਾਬੀ, ਤੈਨੂੰ ਨਹੀਂ ਪਤਾ। ਅੱਜ ਕੱਲ੍ਹ ਧੀਆਂ ਪੁੱਤਾਂ ਨੂੰ ਸਮਝਾਵਾਂਗੇ ਨਾ ਤੇ ਫੇਰ ਹੀ ਸਮਝਣੇ, ਓਦਾਂ ਇਹ ਸਮਝਦੇ ਆ? ਅੰਦਰੋਂ ਵੀ ਗਲਾਸ ਪੂਰਾ ਕਾਲਾ, ਮੇਰਾ ਤਾਂ ਪਾਣੀ ਪੀਣ ਨੂੰ ਨਹੀਂ ਜੀ ਕੀਤਾ। ਇਹੋ ਜਿਹੇ ਤਾਂ ਕੀ ਆਂਦੇ ਹੁੰਦੇ, ਕੋਈ ਓਦਾਂ ਹੀ ਨਹੀਂ, ਜਾਨਵਰ ਨਹੀਂ ਪਾਣੀ ਪੀਂਦਾ ਜਿਹੋ ਜਿਹਾ ਮੈਨੂੰ ਪਿਆਲ ਦਿੱਤਾ ਇਹਨੇ।
ਚੰਗਾ ਭੂਆ ਜੀ, ਤੁਸੀਂ ਹੁਣ ਬੈਠੋ ਤੇ ਮੈਂ ਨਾ ਇੱਥੇ ਲਾਗੇ ਭੋਗ ਵਾ ਤੇ 10 ਮਿੰਟਾਂ 'ਚ ਹੋ ਕੇ ਆ ਗਿਆ।
ਚੱਲ ਛੇਤੀ ਆ ਜਾਈਂ ਫਿਰ ਪੁੱਤ।
ਹੁਣ ਮੋਨੂ, ਉੱਥੇ ਨਾ ਬੈਠਾ ਰਹੀਂ, ਉੱਥੇ ਨਾ ਗੱਲੀ ਲੱਗਾ ਰਹੀਂ, ਛੇਤੀ ਆ ਜੀ ਮੱਥਾ ਟੇਕ ਕੇ।
ਨਹੀਂ ਆਣਾ ਮੰਮੀ ਜੀ, ਮੈਂ ਜਲਦੀ ਆ ਜਾਣਾ।
ਭਾਬੀ, ਉਹਨੇ ਆ ਹੀ ਜਾਣਾ, ਐਵੇਂ ਨਿਆਣਿਆਂ ਨੂੰ ਏਦਾਂ ਨਹੀਂ ਝਿੜਕੀਦਾ ਹੁੰਦਾ। ਜੇ ਗਿਆ ਵਾ ਨਾ, ਕੋਈ ਗੱਲ ਨਹੀਂ, ਟਾਈਮ ਲੱਗ ਹੀ ਜਾਂਦਾ ਵਾ।
ਭੈਣ ਜੀ, ਇਹਨੇ ਗੱਲੀ ਲੱਗਾ ਰਿਹਾ ਤੇ ਇਹਨੇ ਉਹ ਕੋਲ ਮੁੜਨਾ ਨਹੀਂਗਾ ਘਰ। ਤੁਹਾਨੂੰ ਨਹੀਂ ਨਾ ਪਤਾ, ਮੈਨੂੰ ਤਾਂ ਪਤਾ ਵਾ ਇਹਦਾ ਜਿੱਦਾਂ ਦਾ ਇਹ ਹੈਗਾ ਆ।
ਇਹਨਾਂ ਦੀਆਂ ਗੱਲਾਂ ਕੋ ਜ਼ਿਆਦੀਆਂ ਹੀ ਤੁਹਾਨੂੰ ਚੁੱਭਦੀਆਂ ਵਾ।
ਮੇਰੀ ਗੱਲ ਸੁਣੋ, ਭੂਆ ਆਈ ਜੇ, ਮਿਲ ਲਓ।
ਭੂਆ?
ਆਹੋ।
ਐਡੀ ਸੁੱਖ ਤੇ?
ਕੀ ਪਤਾ ਕਿਹੜੀ ਗੱਲ ਹੋਈ ਹੈ, ਮੈਨੂੰ ਤਾਂ ਪਤਾ ਨਹੀਂ। ਉਹ ਤੇ ਮੇਰੇ ਦੁਆਲੇ ਆਉਂਦੇ ਹੀ ਬਿੜਪੀ ਆ, ਜਿੱਦਾਂ ਕਰਦੀ ਹੁੰਦੀ ਅੱਗੇ ਵੀ।
ਕੋਈ ਨਹੀਂ ਗੱਲ, ਭੂਆ ਦਾ ਵੀ ਤੇ ਮੈਂ ਹਿਸਾਬ ਲਾ ਲਿਆ।
ਪਾਣੀ ਫੜਾਇਆ, ਪਾਣੀ ਵੀ ਨੀ ਕਿਤੇ ਚੱਜ ਨਾਲ ਪੀਤਾ ਹੈਗਾ।
ਚੱਲ ਕੋਈ ਨਹੀਂ, ਮੈਂ ਮਿਲ ਲੈਣਾ, ਤੂੰ ਬਣਾ ਚਾਹ ਪਾਣੀ।
ਮੈਂ ਧਰਨ ਲੱਗੀ ਆਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ।
ਐਡੀ ਇਸ ਵਕਤ ਖੈਰ ਸੁੱਖ ਤੇ ਹੈਗੀ ਆ ਨਾ?
ਮੈਂ ਖੈਰ ਸੁੱਖ ਤੇ ਹੈਗੀ ਆ, ਤੇ ਤੈਨੂੰ ਕੀ ਗੱਲ ਹੋ ਗਈ? ਤੂੰ ਐਡੀ ਸਵਾਤੇ ਮੈਂ ਆਪਣੇ ਭਰਾ ਭਰਜਾਈ ਦੇ ਘਰ ਆ ਨਹੀਂ ਸਕਦੀ? ਤੂੰ ਤਾਂ ਨਾਰਾਜ਼ ਹੋ ਗਿਆ ਜਿੱਦਾਂ।
ਨਹੀਂ ਨਹੀਂ ਭੂਆ, ਉਹ ਨਹੀਂ ਨਹੀਂ ਭੂਆ ਜੀ, ਨਾਰਾਜ਼ਗੀ ਵਾਲੀ ਤਾਂ ਕੋਈ ਗੱਲ ਨਹੀਂ, ਮੈਂ ਉਂਝ ਪੁੱਛਿਆ ਕਿ ਐਡੀ ਸਵਖਤੇ ਆ ਗਏ ਜੀ ਅੱਜ।
ਤੂੰ ਭਰਾਵਾ ਸੱਦਣਾ ਸੱਦ, ਨਹੀਂ ਸੱਦਣਾ ਨਾ ਸੱਦ। ਆਵੇ ਪੂਨਮ ਨੇ ਮੈਨੂੰ ਫੋਨ ਲਾਇਆ ਸੀ। ਪੂਨਮ, ਕੀ ਗੱਲ ਵਾ, ਤੂੰ ਮੈਨੂੰ ਫੋਨ ਲਾਇਆ ਸੀ?
ਭੂਆ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਇੱਥੇ ਆਓਗੇ ਤਾਂ ਸਾਰੀ ਗੱਲ ਦੱਸੂਗੀ। ਗੱਲ ਇਹ ਆ ਕਿ ਵੀ ਇਹ ਦੋਵੇਂ ਜੀ ਸਾਨੂੰ ਤੰਗ ਬੜਾ ਕਰਦੇ ਆ। ਮੈਂ ਕਰਦੀ ਆ ਨੌਕਰੀ ਤੇ ਮੇਰੇ ਕੋਲ ਆਣ ਕੇ ਘਰ ਦੇ ਕੰਮ ਨਹੀਂ ਹੁੰਦੇ। ਜੇ ਮੈਂ ਕੰਮ ਨਾ ਕਰਾਂ ਤੇ ਘਰ 'ਚ ਲੜਾਈ ਪਾਉਂਦੇ ਆ ਕਿ ਵੀ ਤੂੰ ਨੌਕਰੀ ਦੇ ਰੋਬ ਦਿਖਾਉਂਦੀ ਆ। ਤੇ ਮੈਂ ਚਾਹੁੰਦੀ ਆ ਤੁਸੀਂ ਸਾਨੂੰ ਅੱਡ ਕਰ ਦਿਓ। ਅੱਡ ਕਰਨ ਨੂੰ ਤੇ ਮੈਂ ਮੰਮੀ ਨੂੰ ਵੀ ਕਹਿ ਸਕਦੀ ਸੀ, ਪਰ ਜੇ ਮੰਮੀ ਨੇ ਅੱਡ ਕੀਤਾ ਨਾ, ਫਿਰ ਇਹਨਾਂ ਨੇ ਕਹਿਣਾ ਵਾ ਪੱਖਪਾਤ ਕੀਤਾ ਵਾ। ਮੈਂ ਕਹਿੰਦੀ ਆ ਤੁਸੀਂ ਜੋ ਵੀ ਸਾਡੇ ਹਿੱਸੇ ਦਾ ਬਣਦਾ ਵਾ ਨਾ, ਉਹ ਸਾਨੂੰ ਦੇ ਦਿਓ। ਅਸੀਂ ਨਹੀਂ ਹੁਣ ਇਹਨਾਂ ਨਾਲ ਰਹਿ ਸਕਦੇ।
ਪੂਨਮ, ਕਿੱਦਾਂ ਦੀਆਂ ਗੱਲਾਂ ਕਰਦੀਆਂ ਤੂੰ? ਅਸੀਂ ਨੀ ਗਾ ਅੱਡ ਉੱਡ ਹੋਣਾ।
ਕਿਉਂ ਨਹੀਂ ਅੱਡ ਹੋਣਾ ਤੂੰ? ਦੁਨੀਆ ਹੀ ਅੱਡ ਹੋਣ ਡਈ ਆ, ਅੱਡ ਹੋਣਾ ਵਾ। ਨਾਲੇ ਉਹਨੂੰ ਤੁਸੀਂ ਕਿਉਂ ਤੰਗ ਕਰਦੇ ਜੋ? ਉਹ ਡਬਲ ਡਬਲ ਕੰਮ ਉਹਦੇ ਕੋਲ ਹੁੰਦਾ ਵਾ।
ਭੈਣ ਜੀ, ਉੱਥੇ ਵੀ ਨੌਕਰੀ ਕਰਦੀ ਆ, ਉੱਥੇ ਸਾਰੀ ਦਿਹਾੜੀ ਕੰਮ ਹੀ ਕਰਦੀ ਆ। ਇਹਨਾਂ ਨੂੰ ਇਹ ਹੁੰਦਾ ਵੀ ਘਰ ਆਣ ਕੇ ਕੰਮ ਕਰੇ, ਹੋਰ ਤਾਂ ਇਹਨਾਂ ਦੀ ਲੜਾਈ ਕੋਈ ਨਹੀਂ ਆ, ਕੰਮ ਦੀ ਲੜਾਈ ਉਹ।
ਮੰਮੀ, ਝੂਠ ਕਾਹਤੋਂ ਬੋਲਦੇ ਆ? ਪੁੱਛੋ ਹਾਂ ਉਹਨੂੰ, ਕਦੀ ਕੰਮ ਕਰਵਾਇਆ ਵਾ ਘਰ ਦਾ? ਸਾਰਾ ਹਜੇ ਤੱਕ ਖਲਾਰਾ ਪਿਆ ਵਾ ਤੇ ਤੂੰ ਸੁਰਖੀ ਬਿੰਦੀ ਲਾ ਕੇ ਇੱਥੇ ਬੈਠੀ ਆ। ਇੱਕ ਵਾਰੀ ਵੀ ਕਿਹਾ ਵਾ ਵੀ ਭਾਂਡੇ ਮਾਂਜ, ਆਟਾ ਗੁੰਨ?
ਦੀਦੀ, ਆ ਛੁੱਟੀ ਵਾਲੇ ਦਿਨ ਹੀ ਵਿਹਲੀ ਰਹਿੰਦੀ ਆ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਆਫਿਸ 'ਚ ਰਹਿੰਦੀ ਆ। ਹੁਣ ਮੈਂ ਘਰ ਦੇ ਕੰਮ ਕਿਹੜੇ ਵੇਲੇ ਕਰਿਆ ਕਰਾਂ? ਨਾਲੇ ਅਸੀਂ ਦੋਵੇਂ ਜੀ ਤੁਹਾਨੂੰ ਉਦਾਂ ਹੀ ਰੜਕਦੇ ਰਹਿੰਦੇ ਆ ਕਿ ਵੀ ਇਹ ਜੀ ਕੰਮ ਨਹੀਂ ਕਰਦੇ, ਸਾਡੇ ਕੰਮ ਨੂੰ ਤੇ ਕੰਮ ਹੀ ਨਹੀਂ ਜਾਣਦੇ ਤੇ ਸਿਰਫ ਆਹ ਘਰ ਦਾ ਕੰਮ ਹੀ ਕੰਮ ਹੁੰਦਾ ਵਾ, ਬਾਹਰ ਦਾ ਕੋਈ ਕੰਮ ਨਹੀਂ ਹੁੰਦਾ।
ਤੇ ਅਸੀਂ ਤਾਂ ਤੈਨੂੰ ਕਦੀ ਕਿਹਾ ਹੀ ਨਹੀਂ, ਸਗੋਂ ਬਾਹਰ ਦਾ ਕੰਮ ਕਰਦੀ ਤੇ ਸਭ ਤੋਂ ਵਧੀਆ ਗੱਲ ਆ। ਅਸੀਂ ਤੇ ਸਗੋਂ ਤੈਨੂੰ ਵਾਧੂ ਰੋਟੀ ਪਾਣੀ ਫੜਾਉਂਦੇ ਆ, ਜਿਹੜੀ ਚੀਜ਼ ਮੰਗਦੀ ਆ ਉਹ ਤੈਨੂੰ ਗਰਮ ਕਰਕੇ ਦਿੰਨੇ ਆ। ਹੋਰ ਅਸੀਂ ਇਹ ਤੋਂ ਵੱਧ ਕੀ ਕਰੀਏ?
ਭੈਣ ਜੀ, ਆਹ ਹੀ ਇਹਨਾਂ ਦੀ ਲੜਾਈ ਉਹ, ਆਹ ਹੀ ਕਾਮਾਂ ਰੌਲੀ, ਕੰਮ ਦੀ ਲੜਾਈ ਓ ਇਹਨਾਂ ਦੀ, ਹੋਰ ਕੋਈ ਨਹੀਂ।
ਭਾਬੀ, ਇਹੋ ਤੇ ਬਲਜੀਤ ਨੂੰ ਤਕਲੀਫ ਵਾ ਕਿ ਇਹ ਜਾਂਦੀ ਆ ਤੇ ਕਮਾ ਕੇ ਬਾਹਰੋਂ ਲੈਂਦੀ ਤੇ ਮੈਨੂੰ ਭਾਂਡੇ ਮਾਂਜਣੇ ਪੈਂਦੇ, ਤੇ ਭਾਂਡੇ ਨਹੀਂ ਮਾਂਜਣੇ ਤੇ ਕੀ ਕਰਨਾ ਈ ਆ ਤੂੰ? ਤੂੰ ਵੀ ਨੌਕਰੀ ਕਰ ਲਾ ਕੋਈ, ਪੜ੍ਹ ਲਿਖ ਲੈਂਦੀ ਓ, ਉਦੋਂ ਤੇ ਤੂੰ ਪੜ੍ਹੀ ਲਿਖੀ ਨਹੀਂ ਆ।
ਭੂਆ ਜੀ, ਤੁਸੀਂ ਤੇ ਨਿਆਣੇ ਹੋ ਨਹੀਂ ਗੱਲਾਂ ਕਰਨੇ, ਤੁਸੀਂ ਸਗੋਂ ਉਹਨੂੰ ਸਮਝਾਉਣਾ ਕਿ ਧੀਏ ਇਦਾਂ ਕੰਮ ਨਹੀਂ ਕਰੀਦੇ, ਤੁਸੀਂ ਉਹਨੂੰ ਹਲਾਸ਼ੇਰੀਆਂ ਦੇਣ ਦੇ ਤੇ ਇਹ ਗੱਲ ਨਹੀਂ ਮੰਮੀ ਬਣਨੀ। ਸਿੱਧੀ ਜਿਹੜੀ ਗੱਲ ਆ, ਮੈਂ ਦੱਸਦਾ, ਅਸੀਂ ਅੱਡ ਨਹੀਂ ਹੋਣਾ। ਜੇ ਅੱਡ ਹੋਣਾ ਫਿਰ ਮੈਂ ਘਰ ਤੋਂ ਨਿਕਲ ਚੱਲਿਆ ਵਾਂ।
ਅਸੀਂ ਅੱਡ ਹੋਣਾ ਵਾ, ਤੁਸੀਂ ਨਹੀਂ ਹੋਣਾ ਤੇ ਨਾ ਹੋਵੋ, ਪਰ ਹੁਣ ਨਹੀਂ ਅਸੀਂ ਤੁਹਾਡੇ ਨਾਲ ਰਹਿ ਸਕਦੇ। ਹੁਣ ਅਸੀਂ ਭੂਆ ਜੀ ਅੱਡ ਹੋ ਕੇ ਰਹਿਣਾ ਵਾ।
ਚੱਲ ਕੋਈ ਗੱਲ ਨਹੀਂ, ਵੇਖ ਲੈਨੇ ਆ, ਨਾਲੇ ਇਹ ਕੰਮ ਕਰੂਗੀ ਇਹ ਸਾਰਾ।
ਭੂਆ ਜੀ, ਮੇਰੀ ਗੱਲ ਸੁਣੋ, ਪਹਿਲਾਂ ਇਹਨੂੰ ਕੋਈ ਪੁੱਛ ਲਓ ਚੰਗੀ ਤਰ੍ਹਾਂ ਵੀ ਇਸੇ ਗੱਲੋਂ ਹੀ ਅੱਡ ਹੋਣਾ ਵੀ ਮਾੜਾ ਮੋਟਾ ਜੇ ਕੰਮ ਕਰਨਾ ਪਊਗਾ ਤੇ ਖਾਣ ਜੋਗਾ ਤੇ ਕਰਨਾ ਪੈਣਾ, ਆਪਣੀ ਰੋਟੀ ਤੇ ਪਾ ਕੇ ਖਾਣੀ ਪੈਣੀ। ਪਰ ਇਹ ਵੀ ਇਹਨੇ ਕਦੀ ਪਾ ਕੇ ਨਹੀਂ ਖਾਧੀ, ਉਹ ਵੀ ਮੈਂ ਪਾ ਕੇ ਫੜਾਉਂਦੀ ਆ।
ਭੂਆ ਜੀ, ਬਸ ਦੀਦੀ ਏਦਾਂ ਹੀ ਸੁਣਾਉਂਦੀ, ਜੇ ਕੰਮ ਕਰ ਵੀ ਦਿੰਦੀ ਤੇ ਫਿਰ ਕੀ ਹੋ ਗਿਆ? ਸੁਣਾਉਣ ਵਾਲੀ ਕਿਹੜੀ ਗੱਲ ਆ? ਗੱਲ ਗੱਲ ਤੇ ਸੁਣਾਉਂਦੀ ਆ, ਮੈਂ ਤੁਹਾਨੂੰ ਰੋਟੀਆਂ ਪਾ ਕੇ ਫੜਾਉਂਦੀ ਆ, ਤੁਹਾਨੂੰ ਮੈਂ ਕਮਰਿਆਂ 'ਚ ਚਾਵਾਂ ਤੇ ਦੁੱਧ ਫੜਾਉਂਦੀ ਆ।
ਚੱਲ ਪੂਨਮ, ਤੂੰ ਚੁੱਪ ਕਰ, ਇਹ ਤੇ ਪਹਿਲਾਂ ਹੀ ਵਿਤਕਰੇ ਕਰਨ ਡੈ ਪਈ। ਨਹੀਂ ਤੇ ਤੂੰ ਕੰਮ ਨਹੀਂ ਕਰਨਾ ਤੇ ਕੀ ਕਰਨਾ ਵਾ? ਉਹ ਬਾਹਰੋਂ ਕੰਮ ਕਰਕੇ ਆਉਂਦੀ, ਜਦੋਂ ਥੱਕਿਆ ਹਾਰਿਆ ਬੰਦਾ ਬਾਹਰੋਂ ਆਵੇ ਨਾ, ਘਰ ਦਾ ਕੰਮ ਨਹੀਂ ਹੁੰਦਾ।
ਨਹੀਂ ਛੱਡ, ਚਾਹ ਪਾਣੀ ਪੀ ਕੇ ਨਾ ਫੇਰ ਕੋਈ ਗੱਲ ਕਰਦੇ ਆ। ਜਾ ਨੀ ਬਲਜੀਤ, ਚਾਹ ਬਣਾ ਵਧੀਆ ਜੀ, ਹੁਣ ਮਾੜੀ ਮੋਟੀ ਨਾ ਬਣਾ ਕੇ ਲਈ, ਵਧੀਆ ਚਾਹ ਬਣਾ ਕੇ ਲਈ ਭੈਣ ਜੀ ਵਾਸਤੇ।
ਕੁੜੀਏ, ਸਾਰਾ ਕੰਮ ਨਿਬੇੜ ਕੇ ਜਾਊਂ, ਫੈਸਲਾ ਤੇਰਾ ਕਰਾ ਕੇ ਜਾਊਂ ਜਿਹੜੀ ਤੂੰ ਆਖਣ ਡਈ ਆ। ਤੇ ਮੇਰੇ ਤੇ ਆਉਂਦੇ ਨੇ ਬਲਜੀਤ ਨੇ ਸਿਰ ਪੀੜ ਲਾਤੀ ਆ। ਮੈਨੂੰ ਰੈਸਟ ਕਰ ਲੈਣ ਦੇ 10 ਮਿੰਟ, ਨਾਲੇ ਮੈਂ ਸੋਚਦੀ ਆ ਕੀ ਕਰਨਾ ਵਾ। ਚੰਗਾ, ਨਾਲੇ ਮੈਂ ਇੱਥੇ ਹੀ ਆ ਜੇ।
ਆ ਜਾਓ ਫਿਰ ਭੂਆ ਜੀ, ਮੇਰੇ ਕਮਰੇ 'ਚ ਬਹਿਨੇ ਆ।
ਹਾਂ ਚਲੋ,
ਚਲੋ।
ਚਲ ਆ ਜਾ ਭਾਬੀ ਤੂੰ ਵੀ।
ਚਲੋ ਤੁਸੀਂ ਬਹੋ, ਮੈਂ ਵੇਖਾਂ ਚਾਹ ਚੁ ਬਣਾਉਣ ਡਈ ਆ। ਨੀ ਆਟਾ ਗੁੰਨਣ ਲੱਗ ਪਈ ਆਂ, ਮੈਂ ਤੈਨੂੰ ਚਾਹ ਧਰਨ ਕੱਲਿਆ ਵਾ।
ਮੰਮੀ, ਚਾਹ ਵੀ ਧਰ ਦਿੰਨੀ ਆ। ਮੈਂ ਕਿਹਾ ਆਟਾ ਜਿਹੜਾ ਨਾ ਗੁੰਨ ਕੇ ਮਾੜਾ ਜਿਹਾ ਸਾਈਡ ਤੇ ਕਰ ਦਿੰਨੀ, ਠਹਿਰ ਜੂਗਾ। ਤੇ ਪਹਿਲਾਂ ਤੇ ਰੋਟੀ ਖਾਣੀ ਆ ਭੂਆ ਨੇ।
ਲੈ, ਭੂਆ ਨੇ ਰੋਟੀ ਖਾਣੀ ਪਹਿਲਾਂ? ਭੂਆ ਨੇ ਚਾਹ ਪੀਣੀ ਕਿ ਪਹਿਲਾਂ ਭੂਆ ਨੇ ਰੋਟੀ ਖਾਣੀ ਆ?
ਮੰਮੀ, ਸਵੇਰਾ ਸਵੇਰਾ ਵਾ, ਕਿੱਦਾਂ ਖਾ ਕੇ ਆਈ ਹੈ ਕਿ ਨਹੀਂ ਖਾ ਕੇ ਆਈ, ਫੇਰ ਆਖੂਗੀ ਮੈਨੂੰ ਰੋਟੀ ਨਹੀਂ ਪੁੱਛੀ।
ਨੀ ਅਕਲ ਦੀ ਬੁੰਨੀ ਆ, ਪਹਿਲਾਂ ਚਾਹ ਬਣਾ, ਚਾਹ ਉਹਨੇ ਪੀਣੀ ਆ, ਫੇਰ ਉਹਨੇ ਗੱਲਾਂ ਕਰਨੀਆਂ ਵਾ ਨੇ, ਨਾਲ ਮੈਨੂੰ ਵੀ ਕਹਿਣਾ ਵੀ ਤੂੰ ਇਹਨਾਂ ਨੂੰ ਅਕਲ ਨਹੀਂ ਦਿੱਤੀ ਹੈਗੀ।
ਚੱਲ
ਫੇਰ ਤੂੰ ਕਹਿੰਦੀ ਮੈਨੂੰ ਝਿੜਕਾਂ ਮਾਰਦੇ ਆ।
ਚੱਲ
ਝਿੜਕਾਂ ਵਾਲੇ ਤੂੰ ਆਪ ਹੀ ਕੰਮ ਕਰਦੀ ਕੁੜੀਏ।
ਮੰਮੀ ਚੱਲ ਬਣਾ ਦਿੰਨੀ ਆ, ਗੁੱਸੇ ਨਾ ਹੋ ਤੇ ਭੂਆ ਨੂੰ ਕਹੋ ਅਸੀਂ ਨਹੀਂ ਅੱਡ ਹੋਣਾ ਹੈਗਾ।
ਲੈ ਦੱਸ, ਹੁਣ ਅੱਡ ਕਿਉਂ ਨਹੀਂ ਹੋਣਾ? ਰੋਜ਼ ਤੁਹਾਡੀ ਲੜਾਈ ਹੀ ਤੇ ਹੁਣ ਅੱਡ ਕਿਤੇ ਵੇਲੇ ਕਿਹੜੀ ਗੱਲ ਵਾ? ਹੁਣ ਹੋ ਜਾਓ, ਕੰਮ ਨਿਬੇੜ ਦੋ, ਰੋਜ਼ ਦਾ ਤੁਹਾਡਾ ਜਿਹੜਾ ਕੁੱਤੀ ਚੀਕਾ ਸੀ ਉਹ ਮੁੱਕ ਜੂਗਾ।
ਮੰਮੀ ਇੱਕ ਜਾਣੇ ਦੀ ਸਲਾਹ ਨਾਲ ਹੀ ਅੱਡ ਹੋ ਜਾਣਾ ਹੁੰਦਾ? ਨਾ ਤੁਸੀਂ ਕਿਹਾ ਨਾ ਮੈਂ ਰਘਬੀਰ ਨੇ ਕਿਹਾ, ਬਸ ਪੂਨਮ ਨੇ ਫੋਨ ਪਤਾ ਨਹੀਂ ਕਿਹੜੇ ਵੇਲੇ ਕਰਤਾ ਵਾ ਤੇ ਉਸੇ ਵੇਲੇ ਭੂਆ ਆ ਗਈ ਆ। ਭੂਆ ਦਾ ਫਰਜ਼ ਨਹੀਂ ਬਣਦਾ ਉਸੇ ਵੇਲੇ ਆਉਣ ਦਾ? ਪਹਿਲਾਂ ਦੋਵਾਂ ਪੱਖਾਂ ਦੀ ਗੱਲ ਤੇ ਸੁਣ ਲੈਂਦੀ। ਤੇ ਅਸੀਂ ਅੱਡ ਨਹੀਂ ਹੋਣਾ ਤੇ ਫਿਰ ਨਹੀਂ ਹੋਣਾ।
ਹੁਣ ਤੋਂ ਗਈ ਆ, ਹੁਣ ਤੋਂ ਕੋਈ ਨਾ ਕੋਈ ਗੱਲ ਨਿਬੇੜ ਕੇ ਜਾਊਗੀ। ਜੇ ਮੈਂ ਉਹਨੂੰ ਕੋਈ ਗੱਲਬਾਤ ਕਹੀ ਤਾਂ ਉਹਨੇ ਮੇਰੀ ਵੀ ਲਾਫਾ ਕਰਕੇ ਜਾਣੀ।
ਕੀ ਪਤਾ ਕਿਹੜੀ ਗੱਲ ਦੀ ਤੰਗੀ ਆ ਪੂਨਮ ਨੂੰ। ਸਾਰਾ ਕੰਮ ਤੇ ਮੈਂ ਕਰਦੀ ਆ, ਕੋਈ ਕੰਮ ਇਹੋ ਜਿਹਾ ਨਹੀਂ ਆ ਜਿਹੜਾ ਇਹਨੂੰ ਕਰਨਾ ਪੈਂਦਾ ਵਾ। ਆਣ ਕੇ ਲੇਟੇ ਹੀ ਮਾਰਦੀ ਆ, ਫਿਰ ਵੀ ਤੰਗ ਵਾ।
ਤੇ ਜੇ ਮੈਂ ਤੈਨੂੰ ਕਹਿੰਦੀ ਹਾਂ ਵੀ ਆਹ ਹੀ ਕੰਮ ਵਾ ਨਾ, ਹੱਸਦਿਆਂ ਵੀ ਕਰਨਾ ਤੇ ਰੋਂਦਿਆਂ ਵੀ ਕਰਨਾ, ਤੇ ਜੇ ਤੂੰ ਇਹੋ ਟਾਈਮ ਨਾ ਕਰ ਲੈਂਦੀ, ਨਾ ਕੋਈ ਗੱਲਬਾਤ ਕਰਦੀ, ਤੇ ਨਾ ਇੱਥੋਂ ਤੱਕ ਸਿਆਪੇ ਪੈਂਦੇ ਤੇ ਨਾ ਤੁਸੀਂ ਮੈਨੂੰ ਬੁਰੀ ਬਣਾਉਂਦੀਆਂ।
ਭੂਆ ਜੀ ਵੇਖੋ, ਹੁਣ ਜਦੋਂ ਦਾ ਮੇਰਾ ਵਿਆਹ ਹੋਇਆ ਵਾ ਨਾ, ਅਸੀਂ ਅੱਜ ਦਿਨ ਤੱਕ ਪੈਲੀ ਦਾ ਕੋਈ ਪੁੱਛਿਆ ਨਹੀਂ। ਜੋ ਵੀ ਉਹਦਾ ਬਣਦਾ ਵਾ ਸਰਦਾ, ਸਾਰਾ ਕੁਝ ਭਾਜੀ ਕੋਲ ਰਹਿੰਦਾ ਵਾ। ਐ 1 ਰੁਪਈਏ ਦਾ ਵੀ ਹਿਸਾਬ ਕਿਤਾਬ ਨਹੀਂ ਪੁੱਛਿਆ, ਠੀਕ ਆ? ਹੁਣ ਜੇ ਮੇਰਾ ਘਰ ਵਾਲਾ ਨਹੀਂ ਕੋਈ ਕੰਮ ਕਰਦਾ ਨਾ, ਤੇ ਭਾਜੀ ਹੁਣੀ ਬੜਾ ਉਹਨੂੰ ਕਹਿੰਦੇ ਆ ਤੂੰ ਕੰਮ ਨਹੀਂ ਕਰਦਾ। ਚੱਲ ਮੰਨਿਆ ਉਹ ਨਹੀਂ ਕਰਦਾ, ਮੈਂ ਤੇ ਕਰਦੀ ਆ ਨਾ। ਮੈਂ ਸਾਡੀ ਦੋਵਾਂ ਜੀਆਂ ਦੇ ਘਰ ਦੇ ਵਿੱਚ ਕੋਈ ਪੁੱਛ ਗਿੱਛ ਹੀ ਨਹੀਂ ਆ। ਕਿਸੇ ਵੇਲੇ ਮੇਰੇ ਤੇ ਜ਼ੋਰ ਪਾਉਣ ਨੂੰ ਫਿਰਦੇ, ਪਰ ਮੈਂ ਨਹੀਂ ਦੱਬਦੀ ਤੇ ਮੋਨੂ ਤੇ ਜ਼ੋਰ ਪਾ ਲੈਂਦੇ ਆ। ਜਿਹੜੀ ਵੀ ਗੱਲ ਆ ਉਹਨੂੰ ਕੱਢ ਕੇ ਮਿਹਣਾ ਮਾਰਨਾ, ਤੂੰ ਕੰਮ ਕਾਰ ਨਹੀਂ ਕਰਦਾ ਹੈਗਾ।
ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਸਾਰਾ ਕੁਝ ਕਰਕੇ ਜਾਨੀ, ਇੱਥੇ ਹੀ ਆ ਮੈਂ। ਨਾਲੇ ਮੈਂ ਜੋ ਹੋਊਗਾ ਨਾ ਤੁਹਾਡੇ ਵੰਡੇ ਆਊ ਤੁਹਾਨੂੰ ਦੇ ਕੇ ਜਾਊਂਗੀ, ਉਹਨਾਂ ਦੇ ਵੰਡੇ ਆਊਗਾ ਉਹਨਾਂ ਨੂੰ ਦੇ ਕੇ ਜਾਊਂਗੀ, ਸਾਰਾ ਕਲੀਅਰ ਕੰਮ ਕਰਕੇ ਜਾਊਂਗੀ। ਨਾਲੇ ਉਹ ਤਾਂ ਹੈ ਹੀ ਸ਼ੁਰੂ ਤੋਂ ਮੀਣੇ ਆ, ਸਾਰਾ ਕੁਝ ਜੋ ਵੱਟਦੇ ਕੱਟਦੇ ਉਹਨਾਂ ਕੋਲ ਹੀ ਆ, ਤੁਹਾਨੂੰ ਤੇ ਨਹੀਂ ਕੋਈ ਦਿੱਤਾ ਨਾ।
ਆਹੋ ਭੂਆ ਜੀ, ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ, ਤੁਸੀਂ ਮੈਨੂੰ ਪਤਾ ਸਾਡੀ ਸਾਈਡ ਹੀ ਲਓਗੇ। ਮੈਂ ਇਹ ਨਹੀਂ ਕਹਿੰਦੀ ਪਿਛਲਾ ਚਲੋ ਜੋ ਵੀ ਹੋ ਗਿਆ ਸੋ ਹੋ ਗਿਆ, ਹੁਣ ਗਾੜੀ ਜਿਹੜਾ ਸਾਡਾ ਹਿੱਸਾ ਵਾ ਨਾ ਸਰਦਾ ਬੰਦਾ, ਸਾਨੂੰ ਸਾਡਾ ਦਵਾ ਦਿਓ। ਸਾਨੂੰ ਪਿਛਲੇ ਨਾਲ ਕੋਈ ਮਤਲਬ ਨਹੀਂ ਆ, ਕੀ ਠੇਕਾ ਵਾ ਕੀ ਪੈਲੀ ਆ, ਗਾੜਲਾ ਸਾਨੂੰ ਚਾਹੀਦਾ ਵਾ ਜੋ ਬਣਦਾ ਹਨਾ ਪੈਸਾ ਧੇਲਾ ਹਿਸਾਬ ਕਿਤਾਬ ਪੂਰਾ ਕਰਕੇ ਜਾਇਓ। ਹੁਣ ਦੋਹਰੇ ਦੋਹਰੇ ਨਹੀਂ ਮੈਂ ਇਹਨਾਂ ਦੀ ਗੱਲ ਸੁਣਨੀ, ਠੀਕ ਆ? ਬੜਾ ਚਿਰ ਹੋ ਗਿਆ ਇਹਨਾਂ ਦੀਆਂ ਜਰਦਿਆਂ। ਕੀ ਹੋਇਆ ਜੇ ਮੈਂ ਕੰਮ ਤੇ ਕਰਦੀ ਆ, ਮੋਨੂ ਨਹੀਂ ਕਰਦਾ ਤੇ ਫਿਰ ਵੀ ਇਹਨਾਂ ਦੀ ਇੱਕੋ ਗੱਲ ਹੁੰਦੀ ਆ। ਹੁਣ ਭਾਬੀ ਦੀਆਂ ਵੀ ਮੈਂ ਗੱਲਾਂ ਸੁਣ ਲਈਆਂ ਮੋਨੂ ਨੇ, ਉਹਨੂੰ ਵੀ ਪਤਾ ਲੱਗ ਗਿਆ ਵਾ ਕਿ ਦੋਵੇਂ ਵੀਰ ਜੀ ਤੇ ਭਾਬੀ ਉਹਦੇ ਜਿਹੜੇ ਉਹਦੇ ਤੇ ਗਾਲੀ ਪੈਂਦੇ ਆ। ਮੰਨਿਆ ਉਹ ਨਹੀਂ ਕੰਮ ਕਰਦਾ, ਪਰ ਫਿਰ ਵੀ ਕੀ ਗੱਲ ਹੋ ਗਈ ਆ? ਜਿੰਨੀ ਮੇਰੀ ਕਮਾਈ ਆਉਂਦੀ ਸਾਰੀ ਮੈਂ ਇਹਨਾਂ ਨੂੰ ਫੜਾਉਂਦੀ ਆ, ਜਿੰਨਾ ਇਹਨਾਂ ਕੋਲ ਮੇਰੇ ਕੋਲ ਕੰਮ ਕਰਾਉਂਦੀ ਆ ਨਾ, ਇਹਨਾਂ ਦੇ ਵੰਡੇ ਮੈਂ ਖਰਚਾ ਵੀ ਚੁੱਕਦੀ ਆ ਇਹਨਾਂ ਦਾ। ਉਹੀ ਜੇ ਮੈਂ ਜਿਹੜੀ ਸੈਲਰੀ ਆ ਅੱਡ ਹੋ ਜਾਂਗੇ ਨਾ, ਜਿਹੜਾ ਖਰਚਾ ਇਹਨਾਂ ਦੇ ਲਾਉਂਦੇ ਆ ਉਹ ਮੈਂ ਕਿਸੇ ਕੰਮ ਵਾਲੀ ਨੂੰ ਦਊਂਗੀ। ਜ਼ਰੂਰੀ ਇਹਨਾਂ ਕੋਲ ਮੈਂ ਗੱਲਾਂ ਸੁਣਨੀਆਂ ਵਾ?
ਪਤਾ ਹੀ ਪੂਨਮ, ਇਹ ਬਲਜੀਤ ਜਦੋਂ ਦੀ ਆਈ ਹੈ ਨਾ, ਇਹ ਆਪਣੇ ਆਪ ਚ ਚਲਾਕੀਆਂ ਖੇਡਦੀ ਆ, ਇਹ ਚਲਾਕ ਬਣਦੀ ਤੇ ਪਰ ਇੰਨੀ ਚਲਾਕ ਹੈ ਨਹੀਂ ਆ।
ਖਰਚਾ ਤਾਂ ਫਿਰ ਵੀ ਮੈਂ ਪੂਰਾ ਹੀ ਦਿੰਦੀ ਆ ਘਰ 'ਚ ਜੇ ਮੈਂ ਕੰਮ ਨਹੀਂ ਕਰਦੀ ਤੇ।
ਰਘਬੀਰ ਤੇ ਉਹ ਹੀ ਭੋਲਾ ਸੀ ਤੇ ਮਾਂ ਭਾਬੀ ਮੇਰੀ ਨੂੰ ਇਹਨੇ ਦਬਾ ਕੇ ਰੱਖਿਆ ਬਲਜੀਤ ਨੇ।
ਉਹ ਛੱਡ ਦੋ ਭੂਆ ਜੀ।
ਤੇ ਚੰਗਾ ਹੋਇਆ ਤੂੰ ਆ ਗਈ ਆ ਨਾ, ਸਗੋਂ ਫੈਸਲਾ ਹੋਊਗਾ, ਨਾਲੇ ਇਹਨੂੰ ਚਲਾਕ ਨੂੰ ਚਲਾਕ ਹੀ ਮਿਲਣਾ ਚਾਹੀਦਾ ਵਾ।
ਬਲਜੀਤ ਦੀਦੀ ਬਥੇਰੀ ਚਲਾਕ ਵਾ, ਉਹ ਵੇਖਣ ਨੂੰ ਓਦਾਂ ਭੋਲੀ ਲੱਗਦੀ ਆ। ਛੱਡ ਦੋ ਤੁਸੀਂ, ਜਦੋਂ ਅਗਲੀ ਗੱਲ ਕੱਢਦੀ ਆ ਨਾ, ਮੂੰਹ ਵੇਖ ਕੇ ਤਾਂ ਅੱਗ ਲੱਗ ਜਾਂਦੀ ਆ। ਉਹ ਤੇ ਮੈਂ ਹੀ ਆ ਜਿਹੜੀ ਉਦੋਂ ਦੀਆਂ ਜਰਨ ਡਈ ਆ।
ਉਹ ਕੋਈ ਰਿਸ਼ਤੇਦਾਰ ਆਇਆ, ਉਹ ਸਿੱਧੇ ਮੂੰਹ ਕਿਸੇ ਨੂੰ ਚਾਹ ਪਾਣੀ ਨਹੀਂ ਪਿਆਉਂਦੀ, ਰੋਟੀ ਪਾਣੀ ਨਹੀਂ ਖਵਾਲਦੀ ਤੇ ਅੰਦਰ ਜਾ ਕੇ ਵੜ ਜਾਂਦੀ ਆ। ਮੈਂ ਤੇ ਜਦੋਂ ਦੀ ਆਈ ਉਦੋਂ ਦੀ ਉਹਨੂੰ ਵੇਖਣ ਡਈ ਆ, ਇਹ ਕੀ ਇਹਦੇ ਚਾਲ ਚੱਲਣ ਚੱਲਦੇ ਆ।
ਬਸ ਠੀਕ ਆ ਭੂਆ ਜੀ, ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਸਾਰਾ ਕੁਝ। ਹੁਣ ਮੈਂ ਤੁਹਾਡੇ ਤੇ ਆਸ ਰੱਖੀ ਆ ਸਾਰੀ, ਤੁਸੀਂ ਜੋ ਵੀ ਕਰਨਾ ਚੰਗਾ ਹੀ ਕਰਨਾ, ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ।
ਕੋਈ ਨੀ, ਚਿੰਤਾ ਨਾ ਕਰ, ਮੈਂ ਸਾਰਾ ਕੁਝ ਨਿਬੇੜ ਕੇ ਜਾਊਂਗੀ, ਮੈਂ ਨਹੀਂ ਓਦਾਂ ਜਾਂਦੀ।
ਪਤਾ ਨਹੀਂ ਕੀ ਹੋ ਗਿਆ ਸਾਰਿਆਂ ਨੂੰ। ਆ ਚਾਰ ਭਾਂਡੇ ਜਿਹੜੇ ਆ ਨਾ ਅੱਡ ਕਰਾ ਕੇ ਛੱਡਣਗੀਆਂ। ਆ ਸਾਡੀ ਮੰਮੀ ਸਿਆਣੀ ਬਿਆਣੀ, ਇਹ ਭੂਆ ਕੋ ਡਰੀ ਜਾਂਦੀ ਹੈ। ਕੜਕ ਕੇ ਕਵੇ ਹਾਂ ਵੀ ਨਹੀਂ ਅਸੀਂ ਅੱਡ ਹੋਣਾ। ਜੋ ਨਿੱਕੀ ਨੂੰਹ ਨੇ ਕਹਿਤਾ ਉਹੋ ਹੀ ਹੋਣਾ ਹੁੰਦਾ ਵਾ।
ਭੈਣ ਜੀ, ਆ ਭਾਂਡਿਆਂ ਦਾ ਖਲਾਰਾ ਪਾ ਕੇ ਬਹਿ ਗਏ ਜੇ, ਰਘਬੀਰ ਨੂੰ ਤਾਂ ਉਡੀਕ ਲੈਂਦੇ, ਉਹਨੂੰ ਤਾਂ ਆ ਲੈਣ ਦਿੰਦੇ।
ਭਾਬੀ ਆਉਂਦਾ ਵਾ ਆਵੇ, ਨਹੀਂ ਆਉਂਦਾ ਨਾ ਆਵੇ, ਮੈਂ ਤੇ ਕਰਕੇ ਜਾਵਾਂ ਵੰਡ ਇਹਨਾਂ ਦੀ, ਨਾਲੇ ਰੋਜ਼ ਦਿਹਾੜੀ ਤੁਹਾਡਾ ਝਗੜਾ ਮੁੱਕੂਗਾ। ਉਰੇ ਆ ਨੀ ਵੱਡੀਏ ਤੂੰ ਵੀ। ਆ ਲੈ, ਆ ਵੱਡੀ ਦਾ ਤੇ ਆ ਨਿੱਕੀ ਦਾ। ਆ ਲੋ, ਇੱਕ ਇੱਕ ਫੜੀ ਜਾਓ ਹੁਣ, ਚੰਗਾ ਸਾਂਭੀ ਜਾਓ। ਆ ਲੈ ਗਲਾਸ ਵਾ, ਕਿੰਨੇ ਆ ਗਲਾਸ? ਆ ਤਿੰਨ ਤਿੰਨ ਚਾਰ ਵਾ। ਚਲ ਆ ਭਾਬੀ ਤੂੰ ਲੱਲਾ, ਚਾਹ ਪੀਣੀ ਆ, ਚੰਗਾ। ਆ ਲੈ ਤਿੰਨ ਤੂੰ। ਆ ਲੈ ਡਿੱਗੀ ਵੱਡੀ ਲੱਲਾ ਤੂੰ, ਆ ਉਹਨਾਂ ਦੇ ਦਿੰਦੀ ਆ। ਤੇ ਆ ਜਿਹੜਾ ਘਰ ਵਾ ਨਾ ਭਾਬੀ, ਇਹ ਸਾਰਾ ਮੋਨੂ ਦਾ ਵਾ।
ਕਿਉਂ ਭੂਆ, ਇਹ ਕਿੱਦਾਂ ਮੋਨੂ ਦਾ ਵਾ? ਘਰ ਤੇ ਸਾਂਝਾ ਬਣਾਇਆ ਵਾ ਤੇ ਮੈਂ ਕਿੱਥੇ ਜਾਣਾ ਵਾ?
ਤੇ ਨਹੀਂ ਸਾਂਝਾ ਬਣਾਇਆ ਤੇ ਫੇਰ ਕੀ ਹੋਇਆ? ਉਹ ਨਿੱਕੇ ਆ, ਨਾਲੇ ਨਿੱਕਿਆਂ ਨੂੰ ਚੀਜ਼ ਜ਼ਿਆਦੀ ਦੇਈਦੀ ਹੁੰਦੀ ਆ, ਵੱਡੇ ਤੇ ਖੁਦ ਬਣਾ ਲੈਂਦੇ ਆ। ਨਾਲੇ ਉਹ ਲਾਗਲੀ ਜਗ੍ਹਾ ਖਾਲੀ ਆ ਨਾ, ਉੱਥੇ ਘਰ ਬਣਾਓ ਤੁਸੀਂ ਆਪਣਾ, ਭਾਵੇਂ ਨਿੱਕਾ ਬਣਾ ਲਿਓ ਤੇ ਭਾਵੇਂ ਵੱਡਾ ਬਣਾ ਲਿਓ।
ਅੱਛਾ ਭੂਆ, ਕਾਣੀ ਵੰਡ ਕਿਉਂ ਕਰਦੀ ਆ? ਚੰਗੀ ਵੰਡ ਕਰ ਹਾਂ। ਆਹ ਘਰ ਸਾਰਿਆਂ ਨਾਲ ਮਿਲ ਕੇ ਬਣਾਇਆ ਵਾ, ਉਹ ਖਾਲੀ ਜਗ੍ਹਾ ਨੂੰ ਮੈਂ ਸਿਰ 'ਚ ਮਾਰਾਂ? ਉੱਥੇ ਕਿਤੇ ਇੱਟ ਨਹੀਂ ਲੱਗੀ, ਕਿਤੇ ਘਰ ਬਣਾਉਣੇ ਸੌਖੇ ਪਏ ਆ।
ਬਲਜੀਤ।
ਭਾਬੀ, ਅਜੇ ਗੱਲ ਸ਼ੁਰੂ ਹੀ ਹੋਈ ਹੈ ਤੇ ਤੁਸੀਂ ਕਲਾ ਪਾ ਕੇ ਬਹਿ ਵੀ ਗਏ ਹੋ। ਕੋਈ ਕੰਮ ਤੇ ਸਿਰੇ ਚੜ ਲੈਣ ਦੋ।
ਆਹੋ ਗੱਲ ਕਈ ਸਿਰੇ ਚੜ ਲੈਣ ਦੋ, ਤੈਨੂੰ ਤਾਂ ਸਾਰਾ ਕੁਝ ਬਣਿਆ ਬਣਾਤਾ ਮਿਲ ਗਿਆ ਵਾ।
ਬਲਜੀਤ, ਇੰਨਾ ਬੋਲਿਆ ਨਾ ਕਰ, ਤੇ ਮੈਂ ਕਿੰਨੀ ਵਾਰੀ ਕਿਹਾ ਵਾ, ਹਜੇ ਤੱਕ ਮੈਂ ਆਪਣੀ ਨਨਾਣ ਦੇ ਗਾੜੀ ਬੋਲੀ ਨੀ ਗੀ, ਤੇ ਤੂੰ ਉਹ ਗੱਲ ਆਪਣੀ ਭੂਆ ਦੇ ਗਾੜੀ ਕਿੱਦਾਂ ਬੋਲਣ ਡਈ ਆ? ਕੋਈ ਅਕਲ ਨਾਲ ਗੱਲ ਕਰ।
ਉਹ ਮੰਮੀ, ਮੈਂ ਕੋਹ ਨਹੀਂ ਬੋਲਣ ਡਈ, ਮੈਂ ਸਿਰਫ ਇੰਨੀ ਕਹਿਣ ਡਈ ਵੀ ਕਾਣੀ ਵੰਡ ਨਾ ਕਰੋ ਤੁਸੀਂ, ਆਪੇ ਸਾਰੇ ਸਮਝਦਾਰ। ਉਹ ਤੇ ਹੁਣ ਆਪੇ ਚੰਗਾ ਰਹਿ ਗਿਆ ਜਿਹੜਾ ਹੁਣ ਸਾਈਡ ਤੇ ਹੋ ਕੇ ਬੋਲਣ ਡਿਆ। ਏਦਾਂ ਕਰ ਤੂੰ ਖਾਲੀ ਜਗ੍ਹਾ ਤੂੰ ਲੈ ਆ ਸਾਰੇ, ਭਾਵੇਂ ਭਾਂਡੇ ਵੀ ਲੈ ਜਾ, ਭਾਂਡੇ ਮੈਂ ਆਪੇ ਬਣਾ ਲੂੰਗੀ, ਭਾਂਡੇ ਬਣਾਉਣ ਦੀ ਕਿਹੜੀ ਗੱਲ ਵਾ।
ਭੂਆ ਵੇਖ ਲਓ, ਇਦਾਂ ਹੀ ਕਰਦੇ ਹਰ ਵਕਤ ਇਦਾਂ ਹੀ ਬੋਲਦੇ।
ਨਹੀਂ ਉਹ ਜਗ੍ਹਾ ਕਿੰਨੀ ਆ? ਆਹ ਤੇ ਜਗ੍ਹਾ ਥੋੜੀ ਜੀ ਆ, ਇੱਥੇ ਕਿਹੜਾ ਸੋਨਾ ਲੱਗਾ ਵਾ, ਜਿਹੜਾ ਤੂੰ ਭੱਜ ਭੱਜ ਇੱਧਰ ਨੂੰ ਵੇਹਨੀ ਆ।
ਉਹ ਭੂਆ ਜੀ, ਤੁਹਾਨੂੰ ਭੁਲੇਖਾ ਤੇ ਫਿਰ ਆਹ ਜਗ੍ਹਾ ਜ਼ਿਆਦੀ ਆ, ਉਹ ਥੋੜੀ ਆ। ਉਹ ਜਗ੍ਹਾ ਨੂੰ ਮੈਂ ਨਿੱਕੀ ਜਿਹੀ ਨੂੰ ਸਿਰ ਚ ਮਾਰਾਂ, ਜਿੰਨਾ ਚਿਰ ਕੋਈ ਇੱਟ ਨਹੀਂ ਲੱਗੀ ਆ, ਸਾਰਾ ਕੰਮ ਉੱਥੇ ਕਰਾਉਣਾ ਪੈਣਾ ਵਾ, ਕਈ ਸਾਲ ਲੰਘ ਜਾਣੇ ਆ। ਆਹ ਘਰ ਬਣਾਉਂਦੇ ਵੀ ਕਈ ਸਾਲ ਲੰਘੇ ਸੀ।
ਨਹੀਂ ਲੋਕੀ ਤੇ ਜਗ੍ਹਾ ਮੁੱਲ ਲੈ ਲੈ ਚੀਜ਼ਾਂ ਬਣਾ, ਤੇ ਤੈਨੂੰ ਤੇ ਫੇਰ ਜਗ੍ਹਾ ਦੇ ਦਿੱਤੀ ਆ। ਨਾਲੇ ਮੇਰੇ ਭਰਾ ਨੇ ਨਾ ਇੱਕੋ ਜਿਹੀਆਂ ਜਗ੍ਹਾ ਦੋਵੇਂ ਖਰੀਦੀਆਂ ਸੀ। ਇੰਨਾ ਤੂੰ ਫਿਕਰ ਨਾ ਕਰ, ਜਾ ਕੇ ਮਿੰਤੀ ਕਰਾ ਲਾ ਜਾ ਕੇ।
ਜਗ੍ਹਾ ਮੈਂ ਵੇਖ ਲਓ, ਕਰਾਓ ਮਿੰਤੀ, ਕਰਾਓ, ਉੱਠੋ ਹਾਂ, ਕਰਾਓ ਮਿੰਤੀ। ਉਹ ਘਰ ਜਿੱਦਾਂ ਸਾਂਝਾ ਬਣਿਆ ਸੀ, ਉੱਥੇ ਵੀ ਘਰ ਬਣਾ ਦੋ, ਫਿਰ ਮੈਂ ਉੱਥੇ ਚਲ ਜਾਂਦੀ ਆ।
ਭੂਆ, ਆ ਕੀ ਖਲਾਰਾ ਪਾ ਕੇ ਬੈਠੀ ਭਾਂਡਿਆਂ ਦਾ?
ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਦਿਖਣ ਡਿਆ, ਤੂੰ ਐਨਕਾਂ ਲਾ ਕੇ ਆਇਆ ਜਿਹੜਾ ਤੈਨੂੰ ਦਿਖਣ ਨਹੀਂ ਡਿਆ, ਹਨੇਰਾ ਹੋਇਆ ਤੇਰੀਆਂ ਅੱਖਾਂ ਗਾੜੀ।
ਭੂਆ, ਮੈਨੂੰ ਸਭ ਕੁਝ ਦੀਦਾ ਵਾ, ਪਰ ਤੈਨੂੰ ਜ਼ਿਆਦਾ ਘੱਟ ਸੁਣਦਾ ਵਾ। ਮੈਂ ਤੈਨੂੰ ਸਵੇਰੇ ਵੀ ਕਹਿੰਦੀ ਅਸੀਂ ਨੀ ਗਾ ਅੱਡ ਹੋਣਾ।
ਨਹੀਂ ਅੱਡ ਨਹੀਂ ਹੋਣਾ ਤਾਂ ਕੀ ਕਰਨਾ ਈ ਓ ਤੂੰ? ਕੀ ਤਮਾਸ਼ਾ ਲਾਇਆ ਸਾਰੇ ਪਿੰਡ ਦੇ ਵਿੱਚ?
ਅਸੀਂ ਤੇ ਭੂਆ ਕੋਈ ਤਮਾਸ਼ਾ ਨਹੀਂ ਲਾਇਆ, ਤਮਾਸ਼ਾ ਆਹ ਲਾਉਣ ਵਾਲੇ ਜਿੰਨੇ ਤੇਰੇ ਕੰਨ ਭਰੇ ਆ।
ਇਹਨਾਂ ਨੇ ਕੋਈ ਤਮਾਸ਼ਾ ਲਾਇਆ? ਤਮਾਸ਼ਾ ਸ਼ੁਰੂ ਤਾਂ ਤੂੰ ਲਾਉਂਦਾ ਵਾ, ਤੂੰ ਤਾਂ ਬੁੱਢੀ ਪਿੱਛੇ ਲੱਗਾ ਵਾ।
ਆਹ ਬੁੱਢੀ ਪਿੱਛੇ ਲੱਗਾ ਮੈਂ? ਦੱਸ ਮੰਮੀ, ਕੀ ਕਹਿਤਾ ਮੈਂ ਇਹਨੂੰ?
ਮੈਂ ਤਾਂ ਬਥੇਰੀ ਵਾਰੀ ਕਿਹਾ ਵਾ ਵੀ ਅਸੀਂ ਅੱਡ ਨਹੀਂ ਹੋਣਾ, ਮੈਂ ਮੰਮੀ ਨੂੰ ਓਲੇ ਹੋ ਕੇ ਵੀ ਕਿਹਾ ਵਾ, ਪਰ ਕੋਈ ਮੰਨਦਾ ਹੀ ਨਹੀਂ ਆ।
ਅੱਛਾ, ਵਿੱਚੇ ਵਿੱਚ ਨਾ ਪਿੜੀਆਂ ਘੱਟ ਵੱਢਿਆ ਕਰ, ਨਹੀਂ ਤੇਰੇ ਹੱਥ ਦੁਖਦੇ ਆ ਕੰਮ ਕਰਦਾ। ਹੁਣ ਤੈਨੂੰ ਅੱਡ ਕਰਨ ਲੱਗੇ ਤੇ ਤੂੰ ਰੋਣ ਡੈ ਪਏ ਜੋ। ਇਹੋ ਤਾਂ ਸਿਆਪਾ ਤੁਹਾਡੇ ਨਿਬੇੜਨਾ ਹੀ ਆ।
ਉਹ ਭੂਆ, ਕੰਮ ਕੌਣ ਕਰਦਾ ਵਾ? ਇਹੋ ਹੀ ਕਰਦੀ ਆ।
ਅੱਛਾ, ਇਹਦਾ ਕੰਮ ਦੇਖਦਾ ਤੈਨੂੰ, ਇਹਨਾਂ ਤਿੰਨਾਂ ਜਾਣਿਆਂ ਦਾ ਨਹੀਂ ਕੰਮ ਦੇਖਦਾ।
ਤੇ ਜਿਹੜਾ ਇਹ ਕੰਮ ਕਰਦੀ ਉਹ ਨਹੀਂ ਤੁਹਾਨੂੰ ਦੇਖਦਾ। ਸਾਰਾ ਸਾਰਾ ਦਿਨ ਜੋਬ ਕਰਦੀ ਆ, ਥੱਕ
ਅਸੀਂ ਕਿੱਦਣ ਕਿਹਾ ਉਹਨੂੰ ਕਿ ਤੂੰ ਕੰਮ ਨਹੀਂ ਕਰਦੀ?
ਵੇ ਚੁੱਪ।
ਜਾਂਦੀ ਵਿਚਾਰੀ।
ਉਹ ਤਾਂ ਕਰਦੀ, ਤੂੰ ਕਦੇ ਕੀ ਕੀਤਾ ਦੱਸ? ਕਦੀ ਕੱਖ ਬਣ ਕੇ ਦੋਹਰਾ ਕੀਤਾ ਤੂੰ?
ਮੇਰੇ ਵੰਡੇ ਦਾ ਵੀ ਉਹ ਕਰੀ ਜਾਂਦੀ ਆ।
ਵੇਖ ਲਓ ਭੂਆ ਜੀ, ਬਸ ਆ ਮੁੜ ਖੜ ਕੇ ਗੱਲ ਮੋਨੂ ਤੇ ਆ ਜਾਂਦੀ ਆ, ਇਹੋ ਮਿਹਣਾ ਮਾਰਦੇ ਆ, ਤੂੰ ਕੀ ਕਰਦਾ ਵਾ?
ਮੈਨੂੰ ਤੇ ਅੱਗੇ ਹੀ ਪਤਾ ਵਾ, ਜਿਹੜੇ ਵੱਡੇ ਉਹ ਨਿੱਕਿਆਂ ਨੂੰ ਦਬਾਉਂਦੇ ਆ, ਕੁਛ ਦੇਣ ਨੂੰ ਨਹੀਂ ਫੇਰਦੇ। ਮੈਂ ਪੁੱਤ ਸਾਰਾ ਕੁਝ ਦਵਾ ਕੇ ਜਾਊਂਗੀ, ਮੈਂ ਨਹੀਂ ਸੁੱਕੀ ਜਾਂਦੀ।
ਭੈਣ ਜੀ।
ਚੰਗਾ ਫਿਰ ਦੀਵਾਲੀ, ਮੈਂ ਲੱਗਾ ਈ ਜ਼ਹਿਰ ਖਾਣ, ਮੈਂ ਮਰ ਜੂ ਨਾ, ਆਹ ਲਿਖਾਉਣੀ ਓ ਪਹਿਲਾਂ ਵਿੱਚ।
ਵੇ ਰਘਬੀਰ, ਏਦਾਂ ਨਾ ਕਰ, ਇੱਧਰ ਆ।
ਆ ਜਾਓ, ਮਰ ਚੱਲਿਆ ਜੋ।
ਉਹ ਕਿਤੇ ਨਹੀਂ ਕੋਕੋ ਚੱਲਿਆ ਭੂਆ ਜੀ, ਏਦਾਂ ਹੀ ਡਰਾਵੇ ਦਿੰਦਾ ਹੁੰਦਾ ਵਾ ਇਹ।
ਭੂਆ ਜੀ ਰੁਕ ਜਾ, ਏਦਾਂ ਨਹੀਂ ਆਪਾਂ ਦੱਬਣਾ ਹੈਗਾ। ਇਹ ਡਰਾਵੇ ਹੀ ਆ ਸਾਰੇ, ਇਹ
ਆ ਜਾਓ ਨਖੱਤਿਓ, ਆ ਜਾਓ, ਆ ਜਾਓ।
ਉਹ ਕੁੱਖ ਨਹੀਂ ਹੁੰਦਾ ਭੂਆ।
ਡਰਾਵੇ ਹੀ ਆ ਸਾਰੇ।
ਕਿਤੇ ਨਹੀਂ ਕੁੱਖ
ਜਿਹੜਾ ਮਰਦਾ ਮਰ ਲੈਂਦੇ ਆ, ਧਮਕੀਆਂ ਹੀ ਆ ਸਾਰੀਆਂ, ਕਰਨਾ ਕਿਸੇ ਨੇ ਕੱਖ ਵੀ ਨਹੀਂ ਆ।
ਤੇ ਕਿਤੇ ਚੱਲ ਨਾ ਜਾਵੇ, ਆ ਜਾ ਭੱਜਿਆ।
ਵੇਖਿਆ ਹੁਣ ਭਰਾ ਆਪਣੇ ਦੇ ਪਖੰਡ, ਕਿਦਾਂ ਡੇ ਧਮਕੀਆਂ ਦੇਣ, ਇਹ ਜੀ ਮੈਂ ਮਰ ਜਾਣਾ ਵਾ। ਆ ਦੇ ਲੈਂਦੇ ਧਮਕੀਆਂ ਜਿੰਨੀਆਂ ਦੇਣੀਆਂ ਵਾ। ਜਿੰਨੇ ਮਰਨਾ ਹੁੰਦਾ ਵਾ ਨਾ, ਉਹ ਚੁੱਪ ਕਰਕੇ ਮਰ ਜਾਂਦਾ, ਇਹਦਾ ਦੱਸ ਕੇ ਨਹੀਂ ਜਾਂਦਾ ਕਿ ਮੈਂ ਮਰਨ ਲੱਗਾ ਵਾ।
ਚੱਲ ਚੱਲੀਏ ਆਪਾਂ ਅੰਦਰ। ਵੀਰ ਇਦਾਂ ਹੀ ਕਰਦਾ ਹੁੰਦਾ, ਸ਼ੁਰੂ ਤੋਂ ਮੈਂ ਇਹਦੇ ਨਾਲ ਰਹਿੰਦਾ ਆਉਣ ਡਿਆ, ਇਦਾਂ ਹੀ ਪਖੰਡ ਕਰਦਾ ਹੁੰਦਾ ਵਾ, ਕਿਤੇ ਨਹੀਂ ਮਰ ਚੱਲਾ।